ਦਾਨੀਏਲ ਛੇ ਦੀ ਆਪਾਂ ਚਾਰ ਪੜਾਂਗੇ। ਹੋ ਗਿਆ ਸ਼ੁਰੂ? ਹਾਲੇਲੂਇਆ। ਇਹਦੇ 'ਚ ਆਪਾਂ ਦਾਨੀਏਲ ਨੂੰ ਪੜਾਂਗੇ, ਦਾਨੀਏਲ ਕਿਸ ਤਰ੍ਹਾਂ ਦਾ ਸੀ। ਹਾਲੇਲੂਇਆ। ਜੇ ਦਾਨੀਏਲ ਵਰਗੇ ਆਪਾਂ ਅੱਜ ਬਣਾਂਗੇ ਤੇ ਅੱਜ ਆਪਾਂ ਨੇ ਨਹੀਂ, ਪਰਮੇਸ਼ਰ ਨੇ ਕੁਝ ਖਾਸ ਠਹਿਰਾਇਆ ਹੈ। ਹਾਲੇਲੂਇਆ। ਦਾਨੀਏਲ ਪਰਮੇਸ਼ਰ ਦੇ ਅਧੀਨ ਸੀ। ਦੇਖੋ, ਪਰਮੇਸ਼ਰ ਦੇ ਨਾਲ, ਹਾਲੇਲੂਇਆ, ਪ੍ਰਧਾਨ ਮੰਤਰੀ ਬਣਾਇਆ ਗਿਆ। ਹਾਲੇਲੂਇਆ। ਦੇਖੋ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਉੱਚਾ ਕੀਤਾ। ਦਾਨੀਏਲ ਕਿਵੇਂ ਉੱਚਾ ਕੀਤਾ ਗਿਆ? ਇੱਕ ਰਾਜੇ ਦਾ ਵਜ਼ੀਰ ਬਣਿਆ, ਇੱਕ ਪ੍ਰਧਾਨ ਮੰਤਰੀ ਬਣਿਆ। ਉਹਦੇ ਬਾਰੇ ਪੜਾਂਗੇ ਆਪਾਂ ਪਹਿਲਾਂ ਦਾਨੀਏਲ ਛੇ ਦੀ ਚਾਰ। ਤਦ ਉਹਨਾਂ ਮਨਸਬਾਬਾਂ ਦੇ ਪ੍ਰਧਾਨਾਂ ਨੇ ਚਾਹਿਆ ਕਿਵੇਂ ਨਾ ਕਿਵੇਂ ਰਾਜ ਕਾਜ ਦੇ ਕਾਰਨ ਦਾਨੀਏਲ ਉੱਤੇ ਕੋਈ ਦੋਸ਼ ਲਾਉਣ, ਪਰ ਉਹਨਾਂ ਨੂੰ ਕੋਈ ਦੋਸ਼ ਨਾ ਖੱਟਾ ਨਾ ਲੱਭਾ, ਕਿਉਂਕਿ ਉਹ ਵਫਾਦਾਰ ਸੀ, ਉਹਦੇ ਵਿੱਚ ਕੋਈ ਔਗੁਣ ਖੋਟ ਨਾ ਲੱਭੀ। ਹਾਲੇਲੂਇਆ। ਦੇਖੋ, ਜਿਹੜੇ ਦੂਜੇ ਕਿਸੇ ਲੋਕ ਜਿਹੜੇ ਜੈਲਸੀ ਕਰਦੇ ਸੀ, ਉਹ ਖੋਟ ਲੱਭਣਾ ਚਾਹੁੰਦੇ ਸੀ ਬਈ ਇਹਦੇ 'ਚ ਕੋਈ ਖੋਟ ਲੱਭੀਏ, ਬਈ ਇਹਦੇ ਤੇ ਅਸੀਂ ਦੋਸ਼ ਲਾਈਏ, ਤਾਂ ਜੋ ਰਾਜਾ ਇਹਨੂੰ ਜੋ ਅਹੁਦਾ ਦੇਣਾ ਚਾਹੁੰਦਾ ਹੈ ਉਹ ਉੱਥੋਂ ਮਿਸ ਕਰ ਦੇਵੇ। ਹਾਲੇਲੂਇਆ। ਦੇਖੋ, ਅੱਜ ਤੁਸੀਂ ਚੱਲ ਰਹੇ ਹੋ ਮਸੀਹ 'ਚ ਸਹੀ, ਚਰਚ ਆ ਰਹੇ ਹੋ, ਲੋਕ ਤੁਹਾਡੇ ਤੇ ਦੋਸ਼ ਲਾਣਗੇ। ਤੁਸੀਂ ਉੱਥੇ ਜਾ ਰਹੇ ਹੋ, ਉਹ ਚਰਚ ਜਾ ਰਹੇ ਹੋ, ਆਹ ਚਰਚ ਆ ਰਹੇ ਹੋ, ਨਵਾਂ ਚੇਲਾ ਹੈਗਾ, ਨਵਾਂ ਪਾਸਟਰ ਖੜਾ ਕੀਤਾ ਹੋਇਆ ਹੈ। ਹਾਲੇਲੂਇਆ। ਪਰ ਤੁਸੀਂ ਕਹੋ, ਪਰਮੇਸ਼ਰ ਨੂੰ ਕਹਿਣਾ ਉੱਥੇ, ਪਰਮੇਸ਼ਰ, ਜਿਹਦੇ ਕੋਲ ਮੈਂ ਜਾ ਰਿਹਾ ਉਹਨੂੰ ਤੂੰ ਖੜਾ ਕੀਤਾ ਹੈ, ਉਹ ਤੇਰਾ ਦਾਸ ਹੈ, ਤੇ ਤੁਹਾਨੂੰ ਪਰਮੇਸ਼ਰ ਬਲੈਸ ਕਰੇਗਾ। ਹਾਲੇਲੂਇਆ। ਜੇ ਅੱਜ ਤੁਹਾਡੇ ਕੋਈ ਦਾਸ ਬਾਰੇ ਕੋਈ ਬੋਲ ਰਿਹਾ, ਤੁਸੀਂ ਬੋਲ ਸਕਦੇ ਹੋ, ਕਹਿ ਸਕਦੇ ਹੋ, ਉਹ ਪਰਮੇਸ਼ਰ ਦੁਆਰਾ ਖੜਾ ਕੀਤਾ ਹੋਇਆ ਹੈ, ਉਹ ਆਪਣੇ ਆਪ ਨਹੀਂ ਖੜਾ ਹੋਇਆ। ਹਾਲੇਲੂਇਆ। ਹੁਣ ਆਪਾਂ ਅੱਗੇ ਪੜਾਂਗੇ ਵੀਹ ਚ। ਜਦੋਂ ਉਹ ਘੂਰੇ ਮੁੰਡੇ ਦਾਨੀਏਲ ਕੋਲ ਜਾ ਪੁੱਜਾ, ਚਿੰਤਾ ਦੀ ਆਵਾਜ਼ ਨਾਲ ਪੁਕਾਰਿਆ, ਹੇ ਰਾਜੇ ਦਾਨੀਏਲ, ਆਖਿਆ, ਹੇ ਦਾਨੀਏਲ, ਜਿਉਂਦੇ ਪਰਮੇਸ਼ਰ ਦੇ ਉਪਾਸਕ, ਜਿਉਂਦੇ ਪਰਮੇਸ਼ਰ ਦੇ ਦਾਸ, ਕੀ ਤੇਰਾ ਪਰਮੇਸ਼ਰ ਜਿਹਦੀ ਤੂੰ ਉਪਾਸਨਾ ਕਰਦਾ ਹੈ ਤੈਨੂੰ ਸ਼ੇਰਾਂ ਦੇ ਘੂਰੇ ਤੋਂ ਬਚਾਉਣ ਦੇ ਯੋਗ ਹੈ? ਹਾਲੇਲੂਇਆ। ਦੇਖੋ, ਦਾਨੀਏਲ ਇੱਥੇ ਮਿੰਨਤ ਕਰ ਰਿਹਾ ਸੀ। ਹਾਲੇਲੂਇਆ। ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਰਿਹਾ ਸੀ ਪਰਮੇਸ਼ਰ ਅੱਗੇ। ਪਰਮੇਸ਼ਰ ਨੇ ਉਹਨੂੰ ਸਲਾਹ ਦਿੱਤੀ। ਹਾਲੇਲੂਇਆ। ਜਾ, ਤੂੰ ਸ਼ੇਰਾਂ ਦੇ ਘੁਰਨੇ 'ਚ ਜਾਵੇਂਗਾ ਤੇ ਮੈਂ ਸ਼ੇਰਾਂ ਦੇ ਮੂੰਹ ਨੂੰ ਬੰਦ ਕਰ ਦਾਂਗਾ। ਹਾਲੇਲੂਇਆ। ਤੇ ਦੇਖੋ, ਇੱਥੇ ਇੱਕ ਰਾਜਾ ਇੱਥੇ ਆ ਕੇ ਕਹਿ ਰਿਹਾ ਹੈ, ਕੀ ਕਹਿੰਦਾ ਪਿਆ? ਕਹਿੰਦਾ, ਜਿਹਦੇ ਜਿਹਦੀ ਤੂੰ ਉਪਾਸਨਾ ਕਰਦਾ ਹੈ, ਜਿਹਦਾ ਤੂੰ ਦਾਸ ਹੈਗਾ, ਕੀ ਤੈਨੂੰ ਉਹ ਸ਼ੇਰਾਂ ਦੇ ਘੂਰੇ ਤੋਂ ਬਚਾਉਣ ਦੀ ਤਾਕਤ ਰੱਖਦਾ ਹੈ? ਹਾਲੇਲੂਇਆ। ਪਰ ਦਾਨੀਏਲ ਕੀ ਕਹਿੰਦਾ ਹੈ? ਮੈਨੂੰ ਵਿਸ਼ਵਾਸ ਹੈ, ਹਾਲੇਲੂਇਆ। ਅੱਜ ਵਿਸ਼ਵਾਸ ਹੋਣਾ ਚਾਹੀਦਾ ਹੈ, ਪਰਮੇਸ਼ਰ ਮੈਂ ਇਸ ਜਗ੍ਹਾ ਤੇ ਆਇਆ ਤੇ ਤੁਸੀਂ ਮੈਨੂੰ ਸ਼ੇਰਾਂ ਤੋਂ ਬਚਾਓਗੇ। ਸ਼ੇਰ ਕੌਣ ਹੈ? ਸ਼ੈਤਾਨ ਆਪਣੇ ਲਈ। ਅੱਜ ਤੁਹਾਡੇ ਘਰ ਚੋਂ ਉਹ ਸ਼ੈਤਾਨ ਜਾ ਰਿਹਾ ਹੈ। ਹਾਲੇਲੂਇਆ। ਬੱਬਰ ਸ਼ੇਰ ਦੀ ਤਰ੍ਹਾਂ ਉਹ ਵੀ ਆਉਂਦਾ ਹੈ। ਹਾਲੇਲੂਇਆ। ਸੰਸਾਰ ਵੀ ਉਹਦੇ ਹੱਥ ਵਿੱਚ ਹੈ। ਪਰਮੇਸ਼ਰ ਕਹਿ ਰਿਹਾ ਹੈ, ਮੈਂ ਅੱਜ ਅਧਿਕਾਰ ਉਹਦੇ ਤੇ ਤੁਸੀਂ ਰਾਜ ਕਰੋਗੇ। ਹਾਲੇਲੂਇਆ। ਇੱਕ ਜ਼ਬੂਰ 'ਚ ਤੁਸੀਂ ਪੜ੍ਹ ਸਕਦੇ ਹੋ, ਉਹਨੂੰ ਪੀੜਾਂ ਲੱਗੀਆਂ ਹੋਈਆਂ ਨੇ ਸ਼ੈਤਾਨ ਨੂੰ, ਉਹਨੂੰ ਦਰਦ ਹੁੰਦਾ ਜਦੋਂ ਮਸੀਹ ਜਾਂਦੇ ਨੇ ਚਰਚ। ਹਾਲੇਲੂਇਆ। ਉਹ ਚਾਹੁੰਦਾ ਹੈ ਬਈ ਇਹਨਾਂ ਦੇ ਕੰਮ ਨਾ ਹੋਣ। ਹਾਲੇਲੂਇਆ। ਸ਼ੈਤਾਨ ਚਾਹੁੰਦਾ ਹੈ ਇਹਨਾਂ ਦੀ ਪ੍ਰੋਫੈਸੀ ਜੋ ਹੋ ਰਹੀ ਹੈ ਉਹ ਰੁਕ ਜਾਵੇ। ਹਾਲੇਲੂਇਆ। ਜਿਹੜਾ ਬ੍ਰਦਰ ਇੱਥੇ ਆਂਦਾ ਸੀ, ਜਿਹਦੇ ਚਾਲੀ ਵਰਤ ਰਖਾਏ ਸੀ ਮੈਂ, ਪਰਮੇਸ਼ਰ ਮੈਨੂੰ ਕਿਹਾ ਸੀ ਮੈਨੂੰ ਦਾਸ ਖੜਾ ਕਰਨਾ ਹੈ। ਹਾਲੇਲੂਇਆ। ਪਰ ਸ਼ੈਤਾਨ ਨੇ ਉਹ ਨਹੀਂ ਚਾਹਿਆ। ਵੇਖੋ, ਉਹਨੇ ਸ਼ੈਤਾਨ ਦੀ ਗੱਲ ਸੁਣੀ, ਅੱਜ ਦੇਖੋ ਕਿੱਥੇ ਹੈ। ਹਾਲੇਲੂਇਆ। ਸ਼ੈਤਾਨ ਉਹ ਸਿੱਧਾ ਨਹੀਂ ਆਉਂਦਾ, ਕਿਸੇ ਦੇ ਵਿੱਚ ਵੜ ਕੇ ਆਵੇਗਾ, ਕੋਈ ਪੈਸਾ ਲੈ ਕੇ ਆਵੇਗਾ, ਕੋਈ ਕੰਮ ਲੈ ਕੇ ਆਵੇਗਾ, ਕੋਈ ਨਾ ਕੋਈ ਚੀਜ਼ ਲੈ ਕੇ ਆਵੇਗਾ। ਤੁਹਾਨੂੰ ਚਰਚ ਤੋਂ ਛਡਾਣਾ ਉਹਨੇ, ਜਿਵੇਂ ਮਰਜ਼ੀ ਛਡਾਵੇ। ਜੇ ਮੈਂ ਦਾਸ ਹੈਗਾ ਤਾਂ ਮੇਰੇ ਲਈ ਕੁੜੀ ਲਿਆ ਕੇ ਰੱਖ ਸਕਦਾ ਹੈ ਬਈ ਇਹ ਵਿਭਚਾਰ 'ਚ ਡਿੱਗ ਪਵੇ, ਜਿਵੇਂ ਉਹਨੇ ਪੁਰਾਣੇ ਸਮੇਂ 'ਚ ਦਾਊਦ ਨੂੰ ਡੇਗਿਆ ਸੀ। ਹਾਲੇਲੂਇਆ। ਦਾਊਦ ਡਿੱਗਿਆ, ਸੈਮੂਅਲ ਡਿੱਗਾ, ਕਿੰਨੇ ਨਬੀ ਡਿੱਗੇ, ਕਿੰਨੇ ਸ਼ੈਤਾਨ ਨੇ ਡੇਗੇ। ਹਾਲੇਲੂਇਆ। ਸ਼ੈਤਾਨ ਦੀ ਇੱਕੋ ਇੱਛਾ ਹੁੰਦੀ, ਮੈਂ ਇਹਨੂੰ ਡੇਗਣਾ ਹੈ। ਜੇ ਆਪਾਂ ਮਸੀਹ ਚੱਲ ਰਹੇ ਹਾਂ, ਉਹ ਦਾਰੂ ਲੈ ਕੇ ਆਵੇਗਾ, ਨਸ਼ਾ ਲੈ ਕੇ ਆਵੇਗਾ, ਬਈ ਇਹ ਉਤਾਂਹ ਨਾ ਹੋ ਸਕੇ, ਬਸ ਨਸ਼ੇ 'ਚ ਆਵੇ। ਅੱਜ ਉਹ ਆਪਣਾ ਮੁਕਟ ਖੋਣਾ ਚਾਹੁੰਦਾ ਹੈ ਸ਼ੈਤਾਨ, ਸਦੀਪਕ ਜੀਵਨ ਖੋਣਾ ਚਾਹੁੰਦਾ ਹੈ। ਆਪਾਂ ਅੱਜ ਸਦੀਪਕ ਜੀਵਨ ਦੇ ਲਈ ਬੁਲਾਏ ਗਏ ਹਾਂ। ਔਰ ਇਸ ਚਰਚ ਆਪਾਂ ਇਹ ਥੋੜਾ ਆਪਾਂ ਇੱਥੇ ਇਕੱਲਾ ਆਸਣ ਖੇਡਣ ਹੀ ਆਇਆ, ਨੱਚਣ ਟੱਪਣ ਹੀ ਆਇਆ, ਆਪਣਾ ਮੁਕਟ ਨਾ ਸ਼ੈਤਾਨ ਚੁਰਾ ਸਕੇ। ਤੁਸੀਂ ਪ੍ਰਕਾਸ਼ ਦੀ ਪੋਥੀ 'ਚ ਪੜ੍ਹ ਸਕਦੇ ਹੋ। ਅੱਜ ਤੁਸੀਂ ਇੱਥੇ ਬੁਲਾਏ ਗਏ ਹੋ, ਐਵੇਂ ਨਹੀਂ ਕੋਈ ਆਇਆ, ਇਹ ਸੱਦੇ ਗਏ ਹੋ। ਹਾਲੇਲੂਇਆ। ਜਿੰਨਾ ਚਿਰ ਕਿਸੇ ਨੂੰ ਕੋਈ ਇਨਵੀਟੇਸ਼ਨ, ਜਿੰਨਾ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਓਨਾ ਚਿਰ ਕੋਈ ਆ ਨਹੀਂ ਸਕਦਾ। ਅੱਜ ਤੁਹਾਡੀ ਕੋਈ ਥੋੜੀ ਬਹੁਤੀ ਮੁਸੀਬਤ ਹੈਗੀ ਏ, ਆਹ ਦੇਖੋ ਭੈਣ ਦੂਜੇ ਪਾਸਟਰ ਕੋਲ ਜਾਂਦੇ ਸਨ ਤੇ ਪਰਮੇਸ਼ਰ ਨੇ ਕਿਵੇਂ ਮਿਲਾਇਆ। ਹਾਲੇਲੂਇਆ। ਇਹ ਨਾ ਸੋਚੋ ਇਹ ਖੁਦ ਪਰਮੇਸ਼ਰ ਲੈ ਕੇ ਆਇਆ ਹੈ। ਇਹ ਨਾ ਸੋਚੋ ਅਸੀਂ ਚਰਚ 'ਚ ਐਵੇਂ ਆ ਗਏ ਆ, ਐਵੇਂ ਕੋਈ ਨਹੀਂ ਆਂਦਾ, ਬਿਨਾਂ ਬੁਲਾਏ ਨਹੀਂ ਆਂਦਾ। ਇਹ ਲਾਏ ਗਏ ਹੋ, ਦੂਤ ਤੁਹਾਨੂੰ ਲੈ ਕੇ ਆਏ ਨੇ, ਸਵਰਗ ਦੂਤ। ਤੁਸੀਂ ਬਹੁਤ ਸ਼ੈਤਾਨ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਏ, ਪਰ ਨਹੀਂ, ਪਰਮੇਸ਼ਰ ਨੇ ਕਿਹਾ ਇਹ ਮੇਰੇ ਚੁਣੇ ਹੋਏ ਨੇ। ਹਾਲੇਲੂਇਆ। ਇਹ ਮੇਰੇ ਦਾਸ ਦੇ ਅਧੀਨ ਨੇ, ਮੈਂ ਸ਼ੈਤਾਨ ਕੋਲੋਂ ਖੋਹ ਕੇ ਤੈਨੂੰ ਦੇਵਾਂਗਾ। ਅੱਜ ਤੁਸੀਂ ਬੈਠੇ ਹੋ, ਤੁਹਾਨੂੰ ਪਰਮੇਸ਼ਰ ਨੇ ਆਜ਼ਾਦ ਕੀਤਾ ਤਾਂ ਬੈਠੇ ਹੋ, ਨਹੀਂ ਤਾਂ ਤੁਹਾਨੂੰ ਸ਼ੈਤਾਨ ਨੇ ਨਰਮੇ ਚੁਗਣ ਭੇਜ ਸਕਦਾ ਸੀ, ਕੋਈ ਗੇੜਾ ਆ ਸਕਦਾ ਸੀ ਟਰਾਲੀ ਦਾ, ਕੋਈ ਦਿਹਾੜੀ ਆ ਸਕਦੀ ਸੀ, ਪਰ ਪਰਮੇਸ਼ਰ ਕੀ ਕਹਿੰਦਾ ਪਿਆ ਹੈ? ਜਾਓ। ਅੱਜ ਵਚਨ ਤੁਹਾਡੇ ਲਈ ਖੋਲ੍ਹਿਆ ਜਾ ਚੁੱਕਿਆ ਹੈ। ਹਾਲੇਲੂਇਆ। ਅੱਜ ਮੇਨ ਵਚਨ ਕੀ ਹੈ ਬਈ ਦਾਸਾਂ ਦੀ ਤੁਸੀਂ ਸੁਣੋ, ਜਿਵੇਂ ਮੈਂ ਪਰਮੇਸ਼ਰ ਦੇ ਅਧੀਨ ਆ, ਤੁਸੀਂ ਮੇਰੇ ਅਧੀਨ ਰਹੋ ਤੇ ਬੈਸਟ ਪਾਓਗੇ ਜੀਵਨ ਨੂੰ। ਹਾਲੇਲੂਇਆ। ਹੁਣ ਆਪਾਂ ਅੱਗੇ ਪੜਾਂਗੇ।
ਤਾਂ ਦਾਨੀਏਲ ਨੇ ਰਾਜੇ ਨੂੰ ਆਖਿਆ, ਹਾ ਰਾਜਨ, ਜੁਗਨ ਜੁਗਨ ਜਿਉ। ਮੇਰਾ ਪਰਮੇਸ਼ਰ ਨੇ ਆਪਣੇ ਦੂਤਾਂ ਨੂੰ ਭੇਜਿਆ ਹੈ, ਸ਼ੇਰਾਂ ਦੇ ਮੂੰਹ ਨੂੰ ਬੰਦ ਰੱਖਿਆ ਹੈ, ਇੱਥੋਂ ਤੱਕ ਕਿ ਉਹਨਾਂ ਨੇ ਮੇਰੇ ਮੈਨੂੰ ਰਤੀ ਭਰ ਵੀ ਦੁੱਖ ਨਹੀਂ ਦਿੱਤਾ। ਇਸ ਕਰਕੇ ਜੋ ਉਸ ਦੇ ਸਨਮੁਖ ਮੇਰੇ ਵਿੱਚ ਕੋਈ ਦੋਸ਼ ਨਹੀਂ ਪਾਈ ਗਈ। ਹਾਲੇਲੂਇਆ। ਤੇਰੇ ਅੱਗੇ ਵੀ ਹੇ ਰਾਜਨ ਮੈਂ ਦੋਸ਼ੀ ਨਹੀਂ ਨਹੀਂ ਕੀਤਾ। ਹਾਲੇਲੂਇਆ। ਹੁਣ ਵੇਖੋ, ਉਹ ਗਵਾਹੀ ਦੇ ਰਿਹਾ ਦਾਨੀਅਲ, ਕਹਿੰਦਾ ਵੇਖੋ ਸ਼ੇਰਾਂ ਨੇ ਮੈਨੂੰ ਹੱਥ ਨਹੀਂ ਲਾਇਆ। ਹਾਲੇਲੂਇਆ। ਅੱਜ ਜੇ ਤੁਸੀਂ ਪਰਮੇਸ਼ਰ ਨੂੰ ਮੰਨੋਗੇ ਤੇ ਤੁਹਾਨੂੰ ਕੋਈ ਹੱਥ ਨਹੀਂ ਲਾਏਗਾ। ਵੇਖੋ ਸ਼ਦਰਕ, ਮੇਸ਼ਕ, ਅਬਦਨਗੋ ਸੀ। ਵੇਖੋ ਰਾਜੇ ਨੇ ਇੱਕ ਆਗਿਆ ਕੱਢੀ ਸੀ, ਤੁਸੀਂ ਇਹਨੂੰ ਮੱਥਾ ਟੇਕਣਾ ਹੈ ਮੂਰਤੀ ਨੂੰ, ਪਰ ਉਹ ਕਹਿੰਦੇ ਅਸੀਂ ਮੂਰਤੀ ਨੂੰ ਮੱਥਾ ਨਹੀਂ ਟੇਕਾਂਗੇ। ਦੇਖੋ ਖੜੇ ਰਹੇ, ਉਹਨਾਂ ਨੂੰ ਭੱਠੀ ਵਿੱਚ ਸੱਟਿਆ ਗਿਆ ਤੇ ਭੱਠੀ ਦੇ ਵਿੱਚ ਪਰਮੇਸ਼ਰ ਆ ਗਿਆ, ਵਿੱਚ ਆ ਕੇ ਪਰਮੇਸ਼ਰ ਨੇ ਬਚਾਇਆ। ਹਾਲੇਲੂਇਆ। ਜਿੰਨਾ ਸੱਟਿਆ ਸੀ ਉਹਨਾਂ ਦੇ ਹੱਥ ਸੜ ਗਏ, ਪਰ ਉਹਨਾਂ ਦਾ ਵਾਲ ਵਿੰਗਾ ਨਹੀਂ ਹੋਇਆ। ਪਰ ਵਚਨ 'ਚ ਖਲੋਣਾ ਪੈਂਦਾ ਹੈ, ਵਚਨ 'ਚ ਖਲੋਣਾ ਪੈਂਦਾ, ਦਾਸ ਨਾਲ ਖਲੋਣਾ ਪੈਂਦਾ, ਫਿਰ ਪਾਵਰ ਆਂਦੀ ਏ। ਇਹ ਨਾ ਸੋਚੋ ਤੁਸੀਂ ਘਰੇ ਬਹਿ ਕੇ ਪਾਵਰ ਲੈ ਲੋਗੇ, ਐਵੇਂ ਨਹੀਂ ਮਿਲਣੀ। ਹਾਲੇਲੂਇਆ। ਵਚਨ 'ਚ ਖਲੋਣਾ ਪੈਂਦਾ ਹੈ। ਉਹਨਾਂ ਕਿਹਾ ਅਸੀਂ ਮੂਰਤੀ ਨੂੰ ਮੱਥਾ ਨਹੀਂ ਟੇਕਣਾ, ਅਸੀਂ ਵਚਨ ਦੇ ਵਿੱਚ ਹੈਗੇ ਹਾਂ। ਅੱਜ ਆਪਾਂ ਨੂੰ ਕਿਹਾ ਜਾਂਦਾ ਵੀ ਛੇ ਦਿਨ ਕੰਮ ਕਰੋ, ਸੱਤਵਾਂ ਦਿਨ ਪਰਮੇਸ਼ਰ ਨੂੰ ਦਿਓ, ਤੇ ਲੋਕ ਦੇ ਨਹੀਂ ਰਹੇ। ਫਿਰ ਪਰਮੇਸ਼ਰ ਕਿਵੇਂ ਕੰਮ ਕਰੇ? ਨਹੀਂ ਕਰ ਸਕਦਾ ਕੰਮ। ਉਹ ਵੀ ਵਚਨਾਂ ਵਿੱਚ ਬੰਨਿਆ ਹੋਇਆ ਪਰਮੇਸ਼ਰ। ਇਹ ਨਾ ਸੋਚੋ ਉਹ ਵਚਨ ਤੋਂ ਬਗੈਰ ਬਾਹਰ ਨਹੀਂ ਕੰਮ ਕਰਦਾ। ਜੇ ਤੁਸੀਂ ਪਾਪ ਕਰਦੇ ਹੋ ਖਿਮਾ ਕਰ ਦੇਵੇਗਾ, ਪਰ ਜੇ ਤੁਸੀਂ ਉਹਦੇ ਹੁਕਮ ਤੋਂ ਬਾਹਰ ਕੰਮ ਕਰ ਰਹੇ ਹੋ ਫਿਰ ਕੋਈ ਨਹੀਂ ਬਚਾ ਸਕਦਾ। ਹਾਲੇਲੂਇਆ। ਵਚਨਾਂ ਵਿੱਚ ਰਹੋ, ਪਰਮੇਸ਼ਰ ਤੁਹਾਡੇ ਨਾਲ ਏ। ਵੇਖੋ ਜਿੰਨੇ ਦਾਸ ਹੈਗੇ ਸੀ, ਨਬੀ ਹੈਗੇ ਸੀ, ਵਚਨਾਂ ਤੋਂ ਬਾਹਰ ਹੋਏ, ਮਾਰਿਆ ਕਿ ਨਹੀਂ ਮਾਰਿਆ ਪਰਮੇਸ਼ਰ ਨੇ? ਨਬੀਆਂ ਨੂੰ ਬਖਸ਼ਿਆ ਨਹੀਂ, ਤੇ ਆਪਾਂ ਫਿਰ ਵੀ ਕਲੀਸਿਆ। ਵੇਖੋ ਜਦੋਂ ਮੂਸਾ ਦੇ ਖਿਲਾਫ ਹੋ ਗਏ ਇਜ਼ਰਾਈਲੀ, ਕੀ ਕਹਿੰਦੇ? ਪਰਮੇਸ਼ਰ ਤੇਰੇ ਨਾਲ ਹੀ ਗੱਲ ਕਰਦਾ, ਸਾਡੇ ਨਾਲ ਵੀ ਕਰਦਾ ਹੈ। ਹਾਲੇਲੂਇਆ। ਉਹਦੀ ਭੈਣ ਬੋਲ ਪਈ ਤੇ ਵੇਖੋ ਉਹਦੀ ਭੈਣ ਨੂੰ ਕੋਹੜ ਚੱਲ ਪਿਆ ਸੀ। ਹਾਲੇਲੂਇਆ। ਵੇਖੋ ਦਾਸ ਤੋਂ ਜ਼ਿਆਦਾ ਆਪਣੇ ਆਪ ਨੂੰ ਧਰਮੀ ਸਮਝਣ ਲੱਗ ਪਈ ਵੀ ਮੈਂ ਪਾਸਟਰ ਤੋਂ ਉੱਤੇ ਹੋ ਗਈ ਹਾਂ। ਹਾਲੇਲੂਇਆ। ਜਿਵੇਂ ਪਰਮੇਸ਼ਰ ਦੇ ਦਾਸ ਦੇ ਖਿਲਾਫ ਜਦੋਂ ਬੋਲਿਆ, ਇੱਕ ਥਾਂ ਹੋਰ ਜਦੋਂ ਪਰਮੇਸ਼ਰ ਨੇ ਪਾਣੀ ਉਹਨਾਂ ਨੂੰ ਨਹੀਂ ਦਿੱਤਾ, ਰੋਟੀ ਨਹੀਂ ਦਿੱਤੀ ਸੀ, ਉਦੋਂ ਪਰਮੇਸ਼ਰ ਦੇ ਦਾਸ ਦੇ ਖਿਲਾਫ ਬੋਲਣ ਲੱਗ ਪਏ, ਸ਼ੁਰੂ ਕਰ ਦਿੱਤਾ ਵੀ ਪਰਮੇਸ਼ਰ ਆ ਗਏ, ਉਹ ਹੋ ਗਏ, ਤੂੰ ਐਂ ਹੈ, ਉਹ ਹੈ, ਮਾੜਾ ਚੰਗਾ ਬੋਲਿਆ ਹੋਣਾ, ਵਿੱਚ ਗਾਲਾਂ ਵੀ ਕੱਢਦੇ ਹੋਣੇ ਨੇ ਕਈ। ਹਾਲੇਲੂਇਆ। ਜਦੋਂ ਉਹਨਾਂ ਬੋਲੇ ਤੇ ਪਰਮੇਸ਼ਰ ਦਾ ਕ੍ਰੋਧ ਭੜਕਿਆ ਤੇ ਵੇਖੋ ਸੱਪ, ਜ਼ਹਿਰੀਲੇ ਸੱਪ ਆ ਗਏ ਤੇ ਦੇਖੋ ਉਹਨਾਂ ਨੂੰ ਡੱਸਿਆ ਤੇ ਕਈ ਕਿੰਨੇ ਲੋਕ ਮਾਰੇ ਗਏ। ਜਿਨ੍ਹਾਂ ਨੂੰ ਪਰਮੇਸ਼ਰ ਨੇ ਬਚਾਇਆ ਸੀ ਲਾਲ ਸਮੁੰਦਰ ਤੋਂ ਪਾਰ ਕਰਕੇ, ਤੇ ਉਹ ਵੀ ਵੇਖੋ ਮਾਰੇ ਗਏ। ਉਸ ਤੋਂ ਬਾਅਦ ਦੁਹਾਈ ਦਿੱਤੀ ਪਰਮੇਸ਼ਰ ਦੇ ਅੱਗੇ ਉਹਨਾਂ ਲੋਕਾਂ ਨੇ, ਕਹਿੰਦੇ ਹੁਣ ਤੂੰ ਬਚਾ ਲੈ। ਮੂਸਾ ਅੱਗੇ ਦੁਹਾਈ ਦਿੱਤੀ। ਫਿਰ ਫਿਰ ਪਰਮੇਸ਼ਰ ਦੇ ਦਾਸ ਨੇ ਜਦੋਂ ਹੱਥ ਚੱਕੇ, ਫਿਰ ਜਾਓ ਸੱਪ ਹਟੇ।
ਹਾਲੇਲੂਇਆ। ਫਿਰ ਪਰਮੇਸ਼ਰ ਕੀ ਕਹਿੰਦਾ? ਇੱਕ ਤੂੰ ਸੋਨੇ ਦਾ ਸੱਪ ਬਣਾ, ਉਹਨੂੰ ਉੱਚਾ ਕਰ। ਜਦੋਂ ਉਹਨੂੰ ਉੱਚਾ ਕੀਤਾ ਗਿਆ, ਕਹਿੰਦੇ ਜਿਹੜੇ ਇਹਦੇ ਤੇ ਵਿਸ਼ਵਾਸ ਕਰਨਗੇ ਉਹ ਬਚਾਏ ਜਾਣਗੇ। ਉਹ ਸੱਪ ਵਾਲੀ ਵਬਾ ਚਲੀ ਗਈ ਉਹਨਾਂ ਕੋਲ। ਹਾਲੇਲੂਇਆ। ਦੇਖੋ, ਅੱਜ ਦਾਸਾਂ ਦੇ ਹੱਥ ਵਿੱਚ ਪਾਵਰ ਏ। ਤੁਹਾਡੀ ਮੌਤ ਵੀ ਪਰਮੇਸ਼ਰ ਨੇ ਜੇ ਉਠਾਈ ਏ, ਹਾਲੇਲੂਇਆ, ਉਹ ਸਭ ਕੁਝ ਦੱਸ ਸਕਦਾ ਹੈ ਆਪਣੇ ਦਾਸਾਂ ਦੁਆਰਾ। ਤੁਸੀਂ ਕਦੋਂ ਜੀਣਾ ਹੈ, ਤੁਹਾਨੂੰ ਕਦੋਂ ਕੀ ਮਿਲਣਾ ਹੈ, ਕਦੋਂ ਨਹੀਂ ਮਿਲਣਾ, ਸਾਰਾ ਕੁਝ ਆਪਣੇ ਦਾਸਾਂ ਦੇ ਹੱਥ ਵਿੱਚ ਉਹਨੇ ਦਿੱਤਾ ਹੈ। ਹਾਲੇਲੂਇਆ।